ਲੁਧਿਆਣੇ ਦਾ ਮਸ਼ਹੂਰ ਬੁੱਢਾ ਦਰਿਆ, ਜਿਸ ਨੂੰ ਕਿ ਹੁਣ ਕਾਲੇ ਪਾਣੀ ਵਾਲੇ ਦਰਿਆ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਇਸ 'ਤੇ ਪਾਣੀ ਨੂੰ ਸਾਫ਼ ਕਰਦਿਆਂ ਦੀ ਇੱਕ ਵੀਡੀਓ ਸੰਤ ਸੀਚੇਵਾਲ ਵਾਲਿਆਂ ਵੱਲੋਂ ਪਾਈ ਗਈ ਸੀ ਕਿ ਉਹਨਾਂ ਵੱਲੋਂ ਲਗਾਏ ਗਏ ਟਰੀਟਮੈਂਟ ਪਲਾਂਟ ਨਾਲ ਬੁੱਢਾ ਦਰਿਆ ਕਾਫੀ ਸਾਫ਼ ਹੋ ਗਿਆ ਹੈ ਤੇ ਨਾਲ ਹੀ ਉਹਨਾਂ ਨੇ ਖੁਦ ਵੀ ਇਸ ਦਾ ਪਾਣੀ ਪੀ ਕੇ ਦਿਖਾਇਆ ਸੀ। ਸੰਤ ਸੀਚੇਵਾਲ ਦੀ ਵੀਡੀਓ ਤੋਂ ਬਾਅਦ lakha sidhana ਤੇ ਅਮਿਤੋਜ ਮਾਨ ਵੀ ਬੁੱਢੇ ਦਰਿਆ ਤੇ ਪਹੁੰਚੇ ਤੇ ਵੀਡੀਓ ਸ਼ੇਅਰ ਕਰਦੇ ਹੋਏ ਸੰਤ ਸੀਚੇਵਾਲ ਵਾਲਿਆਂ ਨੂੰ ਕੀ ਚੈਲੰਜ ਕੀਤਾ, ਦੇਖੋ ਅੱਗੇ ਪੂਰੀ ਵੀਡੀਓ ਤੇ ਸਾਰਿਆਂ ਨਾਲ ਸ਼ੇਅਰ ਵੀ ਜ਼ਰੂਰ ਕਰਿਓ।
ਆਹ ਵੇਖ ਲਓ,
ਪੂਰੀ ਭਰ ਲਓ, ਭਰ ਲਓ ਬੋਤਲ।
ਬਹੁਤ ਆ, ਬਹੁਤ। ਕੋਣੀ ਕੋਣੀ ਨਜ਼ਰ ਆ ਰਿਹਾ, ਮਸਲਾ ਹੀ ਨਹੀਂ ਕੋਈ।
ਉਹ ਨਹੀਂ ਬਹੁਤ ਆ ਨਜ਼ਰ।
ਆਹ ਵੇਖ ਲਿਓ ਜੇ ਜ਼ਰਾ।
ਹਾਂਜੀ,
ਇਹ ਆ ਉਹ ਸਾਫ਼ ਪਾਣੀ ਜਿਹੜਾ ਸੀਚੇਵਾਲ ਜੀ ਕਹਿ ਰਹੇ ਕੁਰਸੀ ਤੇ ਬਹਿ ਗਏ ਕਿ ਹੁਣ ਵਧੀਆ ਹੋ ਗਿਆ। ਇਹ ਕੋਕਾ ਕੋਲਾ ਫ੍ਰੀ ਹੈ ਜੀ।
ਅੱਜ ਤਰੀਕ ਉਨੱਤੀ ਮਾਰਚ, ਦਿਨ ਜੁਮਾ, ਵੀਹ ਸੌ ਪੱਚੀ ਦੀ ਵੀਡੀਓ ਆ ਭਾਈ। ਆਹ ਦਿਖਾਈ ਇਧਰੋਂ ਬੁੱਢਾ ਦਰਿਆ, ਬੁੱਢਾ ਨਾਲਾ ਬਣ ਗਿਆ। ਆ ਇਹਦੀ ਜ਼ਹਿਰ ਤੇ ਆ ਆ ਗਿਆ ਸਤਲੁਜ, ਆ ਕੇ ਪੈ ਗਿਆ। ਸੀਚੇਵਾਲ ਸਾਹਿਬ, ਜਿਹੜੇ ਆਪਾਂ ਨੂੰ ਬੜਾ ਦੁੱਖ ਲੱਗਾ ਵੀ ਸਰਕਾਰੀ ਸੰਤ ਕਿਉਂ ਕਹਿੰਦੇ ਆ, ਠੇਕੇਦਾਰ ਵਪਾਰੀ ਕਿਉਂ ਕਹਿੰਦੇ ਆ? ਠੇਕੇਦਾਰ ਵਪਾਰੀ ਤਾਂ ਕਿਹਾ ਗਿਆ ਤੁਹਾਨੂੰ ਸੰਤ ਸਾਹਿਬ। ਆਹ ਡਰਾਮਾ ਨਾ ਕਰੋ, ਅੱਖਾਂ 'ਚ ਘੱਟਾ ਨਾ ਪਾਓ ਲੋਕਾਂ ਦੇ। ਇੱਥੋਂ ਸੱਤ ਕਿਲੋਮੀਟਰ ਦੂਰ ਆ ਪਿੰਡ ਭੂਖੜੀ ਦੇ ਵਿੱਚ ਤੁਸੀਂ ਜਾ ਕੇ ਕੁਰਸੀ ਡਾਹ ਕੇ ਬਹਿ ਗਏ। ਆ ਇੱਥੇ ਆਓ, ਡਾਹੋ ਕੁਰਸੀ ਤੇ ਪੀਓ ਪਾਣੀ, ਧੋ ਮੂੰਹ ਆ ਕੇ।
ਆਹ ਵੇਖਿਓ ਜੇ ਮਾੜਾ ਜਿਹਾ, ਆ ਮੇਰੇ ਕੁੜਤੇ ਨੂੰ ਲੱਗਿਆ ਹੈ। ਉਹ ਭਾਈ ਇੱਧਰ ਵੇਖ, ਆ ਕੁੜਤੇ ਨੂੰ ਲੱਗਿਆ ਹੈ। ਆ ਵੇਖ ਲਓ ਜ਼ਰਾ ਕੀ ਹਾਲ ਹੈ ਇਹਦਾ।
ਕੁੜਤੇ ਦੇ ਦਾਗ ਪਾ ਅੰਦਰ ਸਾਡੇ ਕੀ ਕਰਦਾ ਹੋਏ ਪਾਣੀ।
ਇਹ ਪਾਣੀ ਜਦੋਂ ਅੰਦਰ ਜਾਂਦਾ ਹੈ ਤਾਂ ਕੀ ਕਰਦਾ ਹੋਊਗਾ?
ਲੋਕਾਂ ਨੇ ਬੜੀ ਤਕਲੀਫ ਮੰਨੀ ਕਿ ਸੀਚੇਵਾਲ ਨੇ ਖੂਹ ਬਣਾਤੇ ਜੀ, ਪਾਣੀ ਟਰੀਟ ਕਰਤਾ, ਸਾਫ਼ ਕਰਤਾ ਜੀ, ਦਰਿਆ ਸਾਫ਼ ਕਰਤਾ ਜੀ। ਕਿੱਥੇ ਗਈ ਕਾਲੇ ਮੋਰਚੇ ਦੀ ਟੀਮ, ਕਿੱਥੇ ਗਏ ਅਮਿਤੋਜ ਲੱਖੇ ਵਰਗੇ? ਆਹ ਅਸੀਂ ਖੜੇ ਆ, ਆਹ ਦੇਖੋ ਨਜ਼ਾਰਾ ਤੁਸੀਂ ਦੁਬਾਰਾ ਫੇਰ ਕਿਵੇਂ ਗੈਸਾਂ ਕੈਮੀਕਲ ਉਬਲਦੇ ਆ ਵਿੱਚੋਂ।
ਇੱਕ ਹੋਰ ਲੱਖੇ ਆ ਲੱਖੇ, ਆਪਾਂ ਇਹਦਾ ਨਾਂ ਹੁਣ ਲੈਣਾ ਛੱਡੀਏ ਅਸੀਂ ਪਾਣੀ ਪਤਾ ਕਿਉਂ
ਨਹੀਂ ਨਾ ਨਾ ਬਾਈ, ਆਪਾਂ ਤਾਂ ਲੈਨੇ ਆ ਵੀ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਇਲੈਕਟ੍ਰੋਪਲੇਟਿੰਗ ਜਿਹੜੀਆਂ ਇੰਡਸਟਰੀਆਂ ਨੇ, ਡਾਈਂਗ ਇੰਡਸਟਰੀਆਂ ਨੇ, ਉਹਨਾਂ ਨੂੰ ਬਚਾਉਣ ਲਈ ਇਹ ਸਰਕਾਰ ਨਾਲ ਰਲ ਕੇ ਡਰਾਮੇ ਕਰ ਰਿਹਾ।
ਡਾਈਂਗ ਵਾਲੀਆਂ ਤੇ ਉਹ ਪਲੇਟੋ ਪਲੇਟਾਂ।
ਤਾਂ ਆਪਾਂ ਕਹਿੰਦੇ ਵੀ ਇਹ ਸਰਕਾਰੀ ਹੈ। ਇਹ ਕਹਿੰਦੇ ਪਦਮ ਸ਼੍ਰੀ ਮਿਲਿਆ। ਪਦਮ ਸ਼੍ਰੀ ਮਿਲਦਾ ਜਿਹੜੇ ਸਰਕਾਰਾਂ ਦੇ ਬੰਦੇ ਹੁੰਦੇ ਆ। ਪਦਮ ਸ਼੍ਰੀ ਮਿਲਦਾ ਜਿਹੜੇ ਸਰਕਾਰਾਂ ਲਈ ਕੰਮ ਕਰਦੇ ਆ, ਲੋਕਾਂ ਲਈ ਕਰਨ ਵਾਲੇ, ਆਪਣੀ ਕੌਮ ਲਈ, ਧਰਤੀ, ਹਵਾਵਾਂ, ਪਾਣੀਆਂ ਲਈ ਕੰਮ ਕਰਨ ਵਾਲਿਆਂ ਨੂੰ ਪਦਮ ਸ਼੍ਰੀ ਅਵਾਰਡ ਰਵਾਰਡ ਨਹੀਂ ਮਿਲਦੇ। ਜੇਲਾਂ ਮਿਲਦੀਆਂ, ਕਾਲ ਕੋਠੜੀਆਂ ਮਿਲਦੀਆਂ, ਫਾਂਸੀਆਂ ਮਿਲਦੀਆਂ, ਗੋਲੀਆਂ ਮਿਲਦੀਆਂ, ਟੈਗ ਲਾਏ ਨੇ ਮੱਥੇ ਤੇ ਉਹਨਾਂ ਦੇ।
ਤੁਸੀਂ ਐਸੇ ਪਿੰਡ ਦੇ ਹੋ? ਤੁਸੀਂ
ਹਾਂਜੀ।
ਵਲੀਪੁਰ ਦੇ ਆ।
ਵਲੀਪੁਰ ਤੋਂ ਆ ਪਾਣੀ ਕਿਤੇ ਸਾਫ਼ ਹੋਇਆ?
ਨਹੀਂ, ਨਾਲ ਦਾ ਪਿੰਡ ਇੱਥੇ ਮਾਣੇ ਵਾਲਾ।
ਵਿਖਾ ਦਿਓ ਇਹਨਾਂ ਨੂੰ, ਪਾਣੀ ਕਿਤੇ ਸਾਫ਼ ਹੋਇਆ ਤੁਹਾਡਾ? ਇਹ ਹੈ ਹੀ ਹੈ।
ਨਹੀਂ, ਖਰਾਬ ਹੀ ਹੋਇਆ ਜੀ।
ਕਿੰਨੇ ਕ ਬੰਦੇ ਬਿਮਾਰ ਆ ਤੁਹਾਡੇ ਪਿੰਡ ਦੇ?
ਸਾਡੇ ਪਿੰਡ 'ਚ ਹੋਣਗੇ ਜੀ ਅੱਠ ਦਸ ਬੰਦੇ ਤਾਂ ਕਾਲੇ ਪੀਲੀ ਵਾਲੇ ਹੋਣਗੇ।
ਅੱਛਾ, ਇੱਕ ਦੱਸਿਓ ਜੇ ਤੁਹਾਡੇ ਸੀਚੇਵਾਲਾਂ ਦਾ ਅਸੀਂ ਸਾਫ਼ ਕਰਤਾ ਪਾਣੀ।
ਨਹੀਂ, ਇੱਥੇ ਤਾਂ ਕੋਈ ਆਇਆ ਹੀ ਨਹੀਂ।
ਹਾਂ, ਸੀਚਾ ਸਾਹਿਬ ਦਾ ਪਿੱਛੇ ਪਿੱਛੇ ਪਤਾ ਨਹੀਂ
ਇੱਥੇ ਨਹੀਂ ਆਇਆ।
ਇੱਧਰ ਲਿਆਈ।
ਕਿਹੜੇ ਥਾਂ ਜਾ ਕੇ ਅਸੀਂ ਚੈਲੰਜ ਕਰਦੇ। ਸੀਚਾ ਸਾਹਿਬ, ਤੁਸੀਂ ਕਿਹਾ ਸੀ ਨਾ ਕਿ ਅਸੀਂ ਬੇਈ ਦਾ ਚੈਲੰਜ ਲਿਆ, ਸਾਫ਼ ਕਰਤੀ, ਬੁੱਢੇ ਦਰਿਆ ਦਾ ਚੈਲੰਜ ਲਿਆ, ਸਾ- ਅਸੀਂ ਚੈਲੰਜ ਕਰਦੇ ਹਾਂ, ਆਓ ਬੁੱਢਾ ਦਰਿਆ ਹੈ, ਇੱਥੇ ਇੱਕ ਵੀਡੀਓ ਆ ਕੇ ਪਾਓ, ਇੱਥੇ ਬੈਠੋ ਕੁਰਸੀ ਡਾਹ ਕੇ।